ਆਪਣੇ ਨਾ ਲੰਘੇ ਕੁਛ ਕੁ ਦਿਨ ਪਹਿਲਾਂ ਅਮਰੀਕਾ ਦੇ ਵਿੱਚ ਯੂਕਰੇਨ ਦੇ ਪ੍ਰੈਜ਼ੀਡੈਂਟ ਤੇ ਟਰੰਪ ਦੀ, ਅਮਰੀਕਾ ਦੇ ਪ੍ਰੈਜ਼ੀਡੈਂਟ ਦੀ, ਇਹਨਾਂ ਦੀ ਮਤਲਬ ਮੀਟਿੰਗ ਸੀਗੀ ਆਪਸ ਓਵਲ ਆਫਿਸ ਦੇ ਵਿੱਚ।
ਹੂੰ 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 ਆਪਸ 'ਚ ਮੀਟਿੰਗ ਕੀਤੀ ਸੀ। ਉਹ ਵਾਈਟ ਹਾਊਸ 'ਚ ਟਰੰਪ ਨੇ
ਵਾਈਟ ਹਾਊਸ ਜਿਹੜਾ ਮਤਲਬ ਮੇਨ ਦਫ਼ਤਰ ਹੁੰਦਾ ਓਵਲ ਦਫ਼ਤਰ, ਹਾਂ, ਉਹਨੂੰ ਇਨਵਾਈਟ ਕੀਤਾ ਸੀ।
ਇਨਵਾਈਟ ਕੀਤਾ ਸੀ ਉਹਨੂੰ। ਹਾਂ।
ਅਤੇ ਇਨਵਾਈਟ ਕਰਨ ਤੋਂ ਪਹਿਲਾਂ ਟਰੰਪ ਨੇ ਮਤਲਬ ਸਿੱਧਾ ਐਕਸ 'ਤੇ ਲਿਖ ਕੇ ਪਾਇਆ ਸੀਗਾ ਵੀ ਅਸੀਂ ਬਹੁਤ ਇਹਨਾਂ ਨੂੰ ਹੈਲਪ ਦੇਤੀ, ਮਿਲਟਰੀ ਏਡ ਦੇਤੀ, ਹੋਰ ਪੱਖੋਂ ਦੇਤਾ ਹੈ ਨਾ, ਵੀ ਬਹੁਤ ਹੈਲਪ ਕਰਤੀ ਅਤੇ ਹੁਣ ਇਹਨਾਂ ਦੀ ਵਾਰੀ ਹੈ ਸਾਨੂੰ ਰਿਟਰਨ ਕਰਨ।
ਹੂੰ। ਅੱਛਾ, ਟਵਿੱਟਰ 'ਤੇ। ਹਾਂ। ਹੂੰ ਹੂੰ। ਅੱਛਾ।
ਰਿਟਰਨ ਉਹ ਫੇਵਰ ਮੰਗ ਰਿਹਾ ਸੀ ਵੀ ਪੀਸ ਟਾਕ, ਵੀ ਰਸ਼ੀਆ ਅਤੇ ਯੂਕਰੇਨ ਦੀ ਵਾਰ ਮੈਂ ਖਤਮ ਕਰਨੀ ਹੈ, ਕਿਉਂਕਿ ਉਦੋਂ ਪਹਿਲਾਂ ਚੋਣ ਮੈਨੀਫੈਸਟੋ ਦੇ ਵਿੱਚ ਜਦੋਂ ਅਮਰੀਕਾ ਦੇ ਵਿੱਚ ਵੋਟਾਂ ਸੀਗੀਆਂ ਤਾਂ ਉਹਨੇ ਉਦੋਂ ਇਹ ਗੱਲ ਕਹੀ ਸੀ ਵੀ ਮੈਂ ਇਹਨਾਂ ਦੋਹਾਂ ਦੀ ਦੇਸ਼ਾਂ ਦੀ ਵਾਰ ਉਹ ਇੱਕ ਦਿਨ 'ਚ ਖਤਮ ਕਰ ਦੂੰਗਾ।
ਅੱਛਾ, ਪੀਸ ਟਾਕ। ਹਾਂ। ਹੂੰ ਹੂੰ। ਅੱਛਾ।
ਠੀਕ ਹੈ, ਚੱਲ ਜਿੱਦੀ ਆਪਾਂ ਨੂੰ ਹੈਗਾ, ਟਰੰਪ ਹੈਗਾ ਜਿੱਦੀ ਹੈ ਨਾ, ਕਿਉਂਕਿ ਉਹਨੇ ਆਹ ਗੱਲ ਵੀ ਕਹੀ ਸੀ ਮੈਂ ਇਮੀਗ੍ਰੇਸ਼ਨ 'ਤੇ ਥੋੜ੍ਹਾ ਸਖਤੀ ਵਰਤਣੀ ਹੈ, ਬੰਦੇ ਵਾਪਸ ਭੇਜਣੇ ਨੇ, ਅਤੇ ਉਹ ਤੋਂ ਪਹਿਲਾ ਕੰਮ ਇਹਨੇ ਕੀਤੀ ਇਹੀ ਹੈ।
ਹੂੰ। ਹਾਂ। ਹੂੰ।
ਉਹੀ ਆਪਦਾ ਚੱਲ ਬੋਲ ਪਕਾਉਣ ਵਾਸਤੇ ਉਹਨੇ ਉਹ ਸਟੇਟਮੈਂਟਾਂ ਲਿਖ ਰਿਹਾ ਸੀ ਵੀ ਜਿਵੇਂ ਵੀ ਹੋਵੇ ਮੈਂ ਇਹਨਾਂ ਦਾ ਸਮਝੌਤਾ ਕਰਾਵਾਂ, ਭਾਵੇਂ ਮੈਂ ਅੜ ਕੇ ਕਰਾਵਾਂ, ਜਿਵੇਂ ਮਰਜ਼ੀ ਕਰਾਵਾਂ।
ਅੱਛਾ। ਹਾਂ
ਥੋੜ੍ਹਾ ਜਿਹਾ ਜਲਸਿੰਕੀ ਨਾਲ ਇਹਦੀ ਲੱਗਦੀ ਵੀ ਹੈ।
ਹਾਂ। ਹੁਣ ਮੇਰੀ ਗੱਲ ਸੁਣ, ਪੀਸ ਟਾਕ ਤਾਂ ਆਪਾਂ ਸਭ ਨੇ ਸੁਣੀ ਆ।
ਹੂੰ।
ਸਭ ਤੋਂ ਵੱਡੀ ਜਿਹੜੀ ਉਹ ਮੀਟਿੰਗ ਕਿਉਂ ਰੱਖੀ ਗਈ ਸੀ, ਸਭ ਤੋਂ ਵੱਡਾ ਕਾਰਨ ਕੀ ਸੀ?
ਕੀ ਕਾਰਨ ਸੀ?
ਯੂਕਰੇਨ ਨੂੰ ਸਿੱਧੀ ਸਿੱਧੀ ਉਹਨੇ ਇਹ ਗੱਲ ਕਹੀ ਕਿ ਵੀ ਮੈਂ ਤੇਰਾ ਅਤੇ ਰਸ਼ੀਆ ਦਾ ਚਾਹੁੰਦਾ ਕਿ ਸਮਝੌਤਾ ਹੋ ਜੇ, ਵੀ ਤੁਸੀਂ ਵਰਲਡ ਵਾਰ ਵੱਲ ਨਾ ਜਾਓ, ਅਤੇ ਅਸੀਂ ਹੁਣ ਤੱਕ ਤੇਰੀ ਬਹੁਤ ਹੈਲਪ ਕਰਤੀ, ਇਸ ਤੋਂ ਪਿਛਲੀ ਸਰਕਾਰ ਨੇ ਵੀ ਬੜੀ ਕਰਤੀ।
ਹੂੰ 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 ਹੂੰ।
2014 ਦਾ ਜਦੋਂ ਦਾ ਜ਼ੈਲੈਂਸਕੀ ਆਇਆ, ਉਹਦੇ ਵਿੱਚ ਮਤਲਬ ਪਾਵਰ ਦੇ ਵਿੱਚ ਆਇਆ, ਉਦੋਂ ਦਾ ਚੱਲ ਇਹੀ ਆ ਨਾ ਕਿ ਪਹਿਲਾਂ ਤਾਂ ਟਰੰਪ ਹੁੰਦਾ ਸੀ, ਇਹਨਾਂ ਦੀ ਪਹਿਲਾਂ ਵੀ ਨਹੀਂ ਬਣਦੀ ਹੁੰਦੀ ਸੀ।
ਪਾਵਰ 'ਚ ਆਇਆ। ਹੂੰ
ਫਿਰ ਜਦੋਂ ਦੂਜੀ ਸਰਕਾਰ ਆਈ, ਉਹਨਾਂ ਨੇ ਇੰਨੀ ਕੁ ਜ਼ਿਆਦਾ ਹੈਲਪ ਕੀਤੀ, ਜਿਹੜੇ ਵੀ ਹੁਣ ਰਸ਼ੀਆ ਬਹੁਤ ਵੱਡੀ ਇੱਕ ਕੰਟਰੀ, ਇੰਨੀ ਵੱਡੀ ਇਕੋਨਮੀ ਆ, ਅਤੇ ਉਹਦੇ ਸਾਹਮਣੇ ਆਪਣਾ ਯੂਕਰੇਨ ਕੀ ਆ?
ਹੂੰ।
ਕੁਛ ਵੀ ਨਹੀਂ। ਉਹ ਤਾਂ ਸਮਝ ਲਓ ਵੀ ਇੱਕ ਛੋਟਾ ਜਿਹਾ ਇੱਕ ਟਾਪੂ ਲਾ ਲਓ ਅਤੇ ਇੱਕ ਰਸ਼ੀਆ ਦਾ ਟੁੱਟਿਆ ਹੋਇਆ ਹਿੱਸਾ ਉਹ।
ਕੁਛ ਵੀ ਨਹੀਂ। ਹੂੰ।
ਅਤੇ ਉਹਦੇ ਕੋਲ ਕੀ ਆ? ਰਿਸੋਰਸਸ,
ਹਾਂ, ਨੈਚੁਰਲ ਰਿਸੋਰਸਿਸ ਨੇ।
ਨੈਚੁਰਲ ਰਿਸੋਰਸਸ। ਹੁਣ ਚਾਹੇ ਪੁਰਾਣੀ ਸਰਕਾਰ ਸੀ, ਮਤਲਬ ਇਹ ਤਾਂ ਹੁਣ ਟਰੰਪ ਹੈ ਥੋੜ੍ਹਾ ਬੋਲ ਪੜਾਕਾ।
ਹੂੰ
ਹੁਣ ਕੋਈ ਬੰਦਾ, ਹੁਣ ਜਿਵੇਂ ਅਫਗਾਨਿਸਤਾਨ ਦੇ ਵਿੱਚ ਪਹਿਲਾਂ US I ਸੀ, ਹਥਿਆਰ ਸਪਲਾਈ ਕੀਤੇ। ਕਿਹੜੇ ਦੇਸ਼ ਨੂੰ ਹਥਿਆਰ ਨਹੀਂ ਸਪਲਾਈ ਕੀਤੇ? ਚਾਹੇ ਵਰਲਡ ਵਾਰ ਲਾ ਲਾ, ਜਦੋਂ ਮਰਜ਼ੀ ਲਾ ਲਾ, ਸਭ ਤੋਂ ਵੱਧ ਹਥਿਆਰ ਸਪਲਾਈ ਕੌਣ ਕਰਦਾ? US। ਉਸ ਤੋਂ ਬਾਅਦ ਫਾਇਦਾ ਕਿਹਦਾ ਹੁੰਦਾ?
ਹੂੰ
US ਦਾ। ਇਹੀ ਕਾਰਨਾਂ ਕਰਕੇ ਚਲੋ ਉਹਨਾਂ ਨੇ ਚਲੋ ਹੈਲਪ ਕੀਤੀ।
ਹੂੰ।
ਉਹਨਾਂ ਨੂੰ ਇਹ ਨਹੀਂ ਹੈਗਾ ਵੀ ਰਸ਼ੀਆ ਨਾਲ ਸਿੱਧਾ ਤਾਂ ਪੰਗਾ ਕੋਈ ਲੈਣਾ ਨਹੀਂ ਚਾਹੁੰਦਾ ਹੈਗਾ ਆਪ।
ਬਿਲਕੁਲ।
ਠੀਕ ਹੈ, ਕਿਉਂਕਿ ਆਪਦਾ ਨਾਲ ਨੁਕਸਾਨ ਨਹੀਂ ਵੀ ਦੂਜਿਆਂ ਦਾ, ਛੋਟੇ ਮੋਟੇ ਆਲੇ ਦੁਆਲੇ ਨੇ, ਉਹਨਾਂ ਨੂੰ ਲੜਾ ਦਿਓ, ਇਹ ਗੱਲ ਹੁੰਦੀ ਆ, ਅਤੇ ਫਾਇਦਾ ਹੁੰਦਾ US ਦਾ।
ਹੂੰ।
ਅਤੇ ਹੁਣ ਕੀ ਮੰਗਿਆ ਉਹਨੇ ਵੀ ਤੁਹਾਡੀ ਲੜਾਈ ਤਾਂ ਚਲੋ ਅਲੱਗ ਗੱਲ ਆ, ਪਰ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਤੁਹਾਨੂੰ ਹਥਿਆਰ ਦਈਏ, ਅਸੀਂ ਤੁਹਾਨੂੰ ਪ੍ਰੋਟੈਕਟ ਕਰੀਏ, ਤਾਂ ਆਪਣੇ ਦੇਸ਼ ਦੇ 50% ਰਿਸੋਰਸਸ ਸਾਨੂੰ ਸਾਈਨ ਕਰਕੇ ਹੁਣੇ ਦੇ ਦਿਓ।
ਮਤਲਬ ਪ੍ਰੋਟੈਕਸ਼ਨ ਮਨੀ।
ਪ੍ਰੋਟੈਕਸ਼ਨ ਮਨੀ ਵੀ ਹਾਂ, ਤੈਨੂੰ ਅਸੀਂ ਰਸ਼ੀਆ ਤੋਂ ਬਚਾਵਾਂਗੇ, ਤੂੰ ਆਹ ਸਾਈਨ ਕਰ ਦੇ।
ਹਾਂ।
ਤੁਹਾਡੇ ਦੇਸ਼ ਦੇ ਜਿੰਨਾ ਕੋਈ ਆਇਲ ਨਿਕਲਦਾ, ਕੋਈ ਹੋਰ ਜਿਹੜੇ ਖਣਿਜ ਪਦਾਰਥ ਹੁੰਦੇ ਨੇ, ਜੋ ਵੀ ਕੁਦਰਤੀ, ਹਾਂ,
ਕੁਦਰਤੀ ਸਰੋਤ ਨੇ ਜਿਹੜੇ ਹਨਾ, ਵੀ ਉਹਨਾਂ 'ਤੇ ਉਹ ਕਾਬਜ਼ ਹੋਣ ਨੂੰ ਫਿਰਦਾ ਸਿੱਧਾ ਹੀ।
ਹੁਣ 50% ਲੈਣ ਨੂੰ ਫਿਰਦਾ ਸਿੱਧਾ। ਹਾਂ, ਹੁਣ ਜ਼ੈਲਸਿੰਕੀ ਦਾ ਬਸ ਰੌਲਾ ਇਹ ਆ, ਹੁਣ ਕੋਈ ਵੀ ਦੇਸ਼ ਆ ਚੱਲ ਹੈ ਨਾ, ਉਹ ਬੰਦਾ ਕਹਿੰਦਾ ਵੀ ਮੈਂ ਇਸ ਚੀਜ਼ 'ਤੇ ਕਿਵੇਂ ਸਾਈਨ ਕਰਦਾ ਵੀ ਜਿਹੜੀ ਚੀਜ਼ ਦੀ ਭਰਪਾਈ ਮੇਰੀਆਂ ਅਗਲੀਆਂ 10 ਪੀੜ੍ਹੀਆਂ ਨੂੰ ਜਾਂ ਫਿਰ ਮੇਰੇ ਕੰਟਰੀ ਦੀਆਂ ਅਗਲੀਆਂ 10 ਪੀੜ੍ਹੀਆਂ ਨੂੰ ਕਰਨੀ ਪਊਗੀ।
ਹਾਂ। ਹੂੰ। ਚੱਲ ਕੋਈ ਵੀ ਉਹ ਤਾਂ ਵਰਲਡ ਲੀਡਰ ਆ, ਭਾਵੇਂ ਜਿੱਦਾਂ ਵੱਡੇ ਤੋਂ ਵੱਡਾ, ਭਾਵੇਂ ਕਰਪਟ ਹੈ ਕੋਈ ਬੰਦਾ ਹਨਾ, ਪਰ ਜਦੋਂ ਗੱਲ ਇਹੋ ਜਿਹੀ ਜਗ੍ਹਾ 'ਤੇ ਆਉਂਦੀ ਵੀ ਲਾਹਨਤਾਂ ਬਹੁਤ ਜ਼ਿਆਦਾ ਭੈੜੀਆਂ ਪੈਣਗੀਆਂ, ਜੇ ਮੈਂ ਟਰੀਟੀ ਸਾਈਨ ਕਰਤੀ ਤਾਂ ਫਿਰ ਕੋਈ ਵੀ ਹਜ਼ਾਰ ਵਾਰ ਸੋਚੂਗਾ।
ਹਾਂ ਹਾਂ,
ਖੈਰ ਵਧੀਆ ਸੋਚਣਾ ਹੀ ਪੈਣਾ ਸੀਗਾ।
ਬਿਲਕੁਲ ਬਿਲਕੁਲ।
ਪਰ ਜਿਹੜੀ ਲੜਾਈ ਹੋਈ ਆ ਨਾ ਆਪਸ 'ਚ ਇਹਨਾਂ ਦੀ, ਜੋ ਆਰਗਿਊਮੈਂਟ ਹੋਈ ਆ, ਉਹ ਕਿਤੇ ਨਾ ਜਵਾਕਾਂ ਵਾਂਗੂ ਹੋਈ ਆ ਜ਼ਮੀਨਾਂ ਦੀ, ਜਿਵੇਂ ਹੁੰਦਾ ਨਹੀਂ ਵੀ ਨਹੀਂ ਯਾਰ ਮੈਂ ਨਹੀਂ, ਮੈਂ ਲੜ ਗਿਆ।
ਹਾਂ, ਉਹੀ ਤਾਂ ਰੌਲਾ। ਹਾਂ, ਮਤਲਬ ਜ਼ੈਲਸਿੰਕੀ ਦਾ ਮੈਂ ਚੱਲ ਜਿੰਨਾ ਦੇਖਿਆ, ਮੈਂ ਸਾਰੀ ਉਹ ਇੰਟਰਵਿਊ ਦੇਖੀ ਆ।
ਇੱਕ ਪੱਤਰਕਾਰ ਨੇ ਇਹਨੂੰ ਟਰੰਪ ਨੂੰ ਕਿਹਾ ਵੀ ਪਹਿਲਾਂ ਵੀ ਰਸ਼ੀਆ ਨੇ ਬਥੇਰੀ ਵਾਰ ਸਮਝੌਤਾ ਤੋੜਿਆ, ਵੀ ਤੂੰ ਕਿਵੇਂ ਜ਼ਿੰਮੇਵਾਰੀ ਲੈਂਦਾ ਵੀ ਐਤਕੀ ਸਮਝੌਤਾ ਨਹੀਂ ਤੋੜੂਗਾ ਥੀ, ਜੇ ਕਹਿੰਦਾ ਤੇਰੇ ਤੇ ਕੋਈ ਬੰਬ ਸੁੱਟ ਦੇ, ਕਹਿੰਦਾ ਤੂੰ ਕੀ ਕਰੇਗਾ?
ਹਾਂ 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 ਹਾਂ, ਸਹੀ ਗੱਲ ਆ।
ਉਹ ਮਤਲਬ ਉਹਨੇ ਗੱਲਾਂ ਦਾ ਨਾ ਜਮੀ ਤੋੜ ਮਰੋੜ ਕੇ ਹੋਰੇ ਬਿਆਨ ਦਿੱਤੇ ਨੇ ਉਹਨੇ।
ਨਹੀਂ, ਉਹਨੇ ਪਤਾ ਕੀ ਗੱਲ ਕਹੀ ਆ, ਜਿਵੇਂ ਉਹ ਨਹੀਂ ਹੁੰਦਾ ਵੀ ਮੈਂ ਕਹਿੰਦਾ ਵੀ ਦੋ ਚਾਰ ਪੈਗ ਲਾ ਕੇ ਭੰਗ ਪੀ ਕੇ ਆ ਗਿਆ ਹੁੰਦਾ, ਭੰਗ ਪੀ ਕੇ ਆ ਗਿਆ ਨਾ, ਐਂ ਇੰਟਰਵਿਊ ਦੇ ਰਿਹਾ, ਮਤਲਬ ਨੋਰਮਲ ਜਿਵੇਂ ਹੁਣ ਦਲੇਰ ਨੇ ਚੱਲ ਹੱਸ ਕੇ ਗੱਲ ਕਹੀ, ਕੋਈ ਮਜ਼ਾਕ ਨਹੀਂ ਹੈਗਾ ਸੀ।
ਹਾਂ।
ਪੱਤਰਕਾਰ ਨੇ ਕੁਐਸਚਨ ਪੁੱਛਿਆ ਕਿ ਵੀ ਐਵੇਂ ਹੈ ਨਾ ਵੀ ਉਹਨੇ ਰਸ਼ੀਆ ਨੇ ਜਾਂ ਕਿੰਨੇ ਵਾਰ ਉਹਨਾਂ ਦੀ ਟ੍ਰੀਟੀਆਂ ਪਹਿਲਾਂ ਤੋੜਤੀਆਂ, ਕਿੰਨੇ ਉਹਨਾਂ ਦੇ ਜਿਹੜੇ ਆਪਣੇ ਦੇਸ਼ ਦੇ ਇੱਕ ਦੂਜੇ ਸਾਥੀ ਸਮਝੌਤੇ ਬਣਾਏ ਹੋਏ ਨੇ, ਉਹਨਾਂ ਨੂੰ ਤੋੜਤਾ, ਅਤੇ ਉਹ ਭੜਕ ਗਿਆ ਬਾਈ, ਮਤਲਬ ਗਾਲਾਂ ਕੱਢਣ ਲੱਗ ਗਿਆ, ਕਹਿੰਦਾ ਐਂ ਕਿਵੇਂ ਤੁਹਾਡੇ ਉੱਤੇ ਬੰਬ ਸੁੱਟਤਾ ਜੇ ਕਿਸੇ ਨੇ, ਤੁਹਾਡਾ ਕੀ ਬਣ ਫਲਾਣਾ ਧਮਕਾਣਾ, ਇੱਥੇ ਹੀ ਖਤਮ ਹੋ ਜਾ, ਇਹੋ ਜਿਹੀ ਗੱਲ ਕਰੀ ਉਹਨੇ।
ਹੂੰ ਹੂੰ। ਸ਼ਾਂਤੀ ਸਮਝੌਤੇ ਜਿਹੜੇ ਹੋਏ ਨੇ। ਹੂੰ। ਆਹੋ।
ਉਹ ਬਾਬੇ ਮਤਲਬ ਇਹ ਇੱਕ ਪ੍ਰੈਜ਼ੀਡੈਂਟ ਵਾਲੀ ਗੱਲ ਹੈਗੀ ਆ।
ਯਾਰ ਇੱਕ ਚਲੋ ਆਪਾਂ ਕਹਿਣੇ ਇੱਕ ਸੰਵਿਧਾਨਕ ਅਹੁਦੇ 'ਤੇ ਹੋਣਾ, ਉਹ ਕਿਤੇ ਨਾ ਕਿਤੇ ਇੱਕ ਰਿਸਪੈਕਟ ਚਾਹੀਦੀ ਹੈ ਨਾ ਉੱਥੇ ਬੋਲਣ ਦੀ ਵੀ, ਅਤੇ ਉਹ ਅਹੁਦੇ ਦੀ ਵੀ ਰਿਸਪੈਕਟ ਉਦੋਂ ਵੱਡੀ ਹੋ ਜਾਂਦੀ ਹੈ।
ਹਾਂ
ਜਿਵੇਂ ਜਿਹੜਾ ਵਾਈਸ ਪ੍ਰੈਜ਼ੀਡੈਂਟ JD Vance ਹੈ, ਜਿਵੇਂ ਉਹ ਕਰ ਰਿਹਾ ਸੀਗਾ ਉਹਨੂੰ ਜ਼ੈਲਸਿੰਕੀ ਨੂੰ ਵੀ ਤੂੰ ਸਾਡੀ ਤੋਹੀਨ ਕੀਤੀ ਹੈ, ਤੂੰ ਜਿਹੜਾ ਓਵਲ ਆਫਿਸ ਹੈ ਇੱਥੇ ਆ ਕੇ ਪ੍ਰੈਜ਼ੀਡੈਂਟ ਦੀ ਬੇਇੱਜ਼ਤੀ ਕਰ ਰਿਹਾ, ਡਿਸਰਿਸਪੈਕਟ ਕਰ ਰਿਹਾ।
ਹਾਂ ਹਾਂ ਹਾਂ, ਡਿਸਰਿਸਪੈਕਟ ਕਰ ਰਿਹਾ ਤੂੰ। ਹਾਂ ਹਾਂ,
ਹਾਲਾਂਕਿ ਜੇ ਚੱਲ ਜੇ ਸਾਰੀ ਉਹਨਾਂ ਦੀ ਵਾਰਤਾਲਾਪ ਆਪਾਂ ਧਿਆਨ ਨਾਲ ਸੁਣੀਏ ਤਾਂ ਬੇਇੱਜ਼ਤ ਉਹ ਕਰ ਰਹੀ ਸੀ ਉਹਨੂੰ।
ਹੂੰ, ਹਾਂ, ਉਹ ਬੇਇੱਜ਼ਤ ਕਰ ਸਪੈਸ਼ਲ ਬੁਲਾ ਕੇ ਬੇਇੱਜ਼ਤ ਕੀਤਾ ਯਾਰ ਅਸੀਂ ਉਹਨੂੰ।
ਹਾਂ ਬਿਲਕੁਲ। ਅਤੇ ਚਲੋ ਜਦੋਂ ਮੀਟਿੰਗ ਓਵਰ ਹੋਈ ਹੈ, ਉਦੋਂ ਬਾਅਦ ਉਹਨੇ ਟਵੀਟ ਵੀ ਪਾਇਆ ਵੀ ਜਿਹੜੀ ਮੀਟਿੰਗ ਹੈ ਉਹ ਬੇਸਿੱਟਾ ਰਹੀ ਹੈ, ਅਤੇ ਜਦੋਂ ਜ਼ੈਲਸਿੰਕੀ ਮਨ ਬਣਾ ਲਏ ਆਪਦਾ ਦੁਬਾਰੇ, ਤਾਂ ਉਹ ਦੁਬਾਰੇ welcome ਹੋਊਗਾ ਉਹਦਾ, ਦੁਬਾਰੇ ਉਹਦੇ ਨਾਲ ਗੱਲਬਾਤ ਕਰਨ ਨੂੰ ਅਸੀਂ ਤਿਆਰ ਹਾਂ।
ਹਾਂ ਹਾਂ, ਅੱਛਾ, ਉਹਨੇ ਜ਼ੈਲਸਿੰਕੀ ਨੇ ਵੀ ਰਿਪਲਾਈ ਕੀਤਾ, ਕਿਉਂਕਿ ਆ ਜਿਹੜਾ JD Vance ਆ, ਉਹਨੇ ਬੈਠੇ ਬੈਠੇ ਨੇ ਤੈਂ ਕਹਿੰਦਾ thank you ਨਹੀਂ ਕਿਹਾ ਹੈਗਾ ਤੂੰ, ਕਿੰਨੇ ਵਾਰ ਤੂੰ ਮਤਲਬ US ਦਾ ਪ੍ਰੈਜ਼ੀਡੈਂਟ ਤੇਰੇ ਕੋਲ ਬੈਠਾ, ਤੂੰ thank you ਕਿਉਂ ਨਹੀਂ ਕਿਹਾ ਹੈਗਾ?
ਜ਼ੈਲਸਿੰਕੀ ਨੇ ਰਿਪਲਾਈ ਕੀਤਾ, thank you, ਹਾਂ ਧੰਨਵਾਦ ਨਹੀਂ ਕਿਹਾ।
ਉਸ ਲਾਈਨ ਤੋਂ ਪਹਿਲਾਂ ਪਹਿਲਾਂ ਲਗਭਗ ਛੋਟੀ ਛੋਟੀ ਗੱਲ 'ਤੇ ਜ਼ੈਲਸਿੰਕੀ ਨੇ 10 ਤੋਂ 15 ਵਾਰ thank you ਬੋਲ ਚੁੱਕਿਆ ਸੀ ਉਹ।
ਹਾਂ।
ਨੋਰਮਲ ਹਰ ਚੀਜ਼ 'ਤੇ ਹੈ ਨਾ, ਜਿਵੇਂ ਆਪਣੇ ਨੋਰਮਲ ਕੈਨੇਡਾ ਦੇ ਵਿੱਚ ਵੀ ਹੈਗਾ ਨਾ, ਥੋੜ੍ਹੇ thank you ਕਹਿਣ ਦੀ ਆਦਤ ਹੁੰਦੀ ਆ, ਉਵੇਂ ਉਹਨੇ ਕਿੰਨੇ ਵਾਰ thank you ਕਹਿ ਤਾ ਸੀ।
ਹੂੰ ਬੋਂਜੋਰ।
ਫਿਰ ਉਹਨੇ ਟਵੀਟ ਵੀ ਪਾਇਆ ਵੀ ਮੀਟਿੰਗ ਦੇ ਬੁਲਾਉਣ ਲਈ ਵੀ thank you, ਬੇਇੱਜ਼ਤੀ ਕਰਨ ਲਈ ਵੀ thank you, ਪਰ ਅਸੀਂ ਇਹਦਾ ਅਸੀਂ ਸਾਈਨ ਨਹੀਂ ਕਰ ਸਕਦੇ ਹੈਗੇ, 50% ਜੋ ਵੀ ਆ ਨਾ, ਐਵੇਂ ਕਿਵੇਂ ਦੇ ਦਾਂਗੇ।
ਉਦੋਂ ਬਾਅਦ ਜਿੰਨੀ ਮਤਲਬ ਉਹਨੂੰ ਸਪੋਰਟ ਮਿਲੀ ਆ ਹੋਰ ਦੇਸ਼ਾਂ ਦੇ ਨੇਤਾਂ ਤੋਂ, ਜਿਵੇਂ ਟਰੂਡੋ ਵਰਗੇ ਨੇ ਉਹਨੂੰ ਸਪੋਰਟ 'ਤੇ ਪਾਇਆ ਵੀ ਸੀ ਜ਼ੈਲੈਂਸਕੀ ਤੇਰੇ ਨਾਲ ਆ, ਉਹਨਾਂ ਨੂੰ ਵੀ ਵਾਰ-ਵਾਰ thank you, thank you, thank you, ਉਵੇਂ ਹੀ thank you ਹੈ ਨਾ, ਮਤਲਬ ਉਹਨੇ thank you ਨੂੰ ਬਾਹਲਾ ਚੱਕਿਆ ਉਹਦੇ ਨੂੰ।
ਹੂੰ। ਹਾਂ, ਉਵੇਂ ਹੀ thank you ਕਿਹਾ ਉਹਨੇ। ਉਹ ਕਿਉਂਕਿ ਨੌਨਸੈਂਸ ਗੱਲ ਸੀ ਨਾ ਜਿਹੜੀ ਮੈਂ, ਚੱਲ ਠੀਕ ਆ, ਟਰੰਪ ਤੇ ਸਮਝ ਲਓ ਭੰਗ ਪੀ ਕੇ ਆ ਗਿਆ ਵੀ ਹੁਣ ਜਿਹੜੇ ਪ੍ਰੈਜ਼ੀਡੈਂਟ ਆ, ਇੱਕ ਵਾਈਸ ਪ੍ਰੈਜ਼ੀਡੈਂਟ ਆ, ਉਹ ਪਤਾ ਨਹੀਂ ਕਦੋਂ ਕਦੋਂ ਤੋਂ ਚੱਲਦੇ ਆ ਰਹੇ ਨੇ, ਹੁਣ ਤੱਕ ਉਹ ਪ੍ਰੈਜ਼ੀਡੈਂਟ ਤੱਕ ਪਹੁੰਚੇ ਨੇ, ਵਾਈਸ ਪ੍ਰੈਜ਼ੀਡੈਂਟ ਤੱਕ ਪਹੁੰਚੇ ਨੇ, ਹੈ ਨਾ।
ਹੂੰ।
ਵੀ ਨੋਰਮਲੀ ਥੋੜ੍ਹਾ ਨਾ ਬੱਚੇ ਥੋੜ੍ਹਾ ਨਾ ਆ ਵੀ ਆ ਨਵੇਂ ਜੰਮੇ ਜਵਾਕ ਆ ਜਿਹਨਾਂ ਨੂੰ ਪਤਾ ਨਹੀਂ ਹੈ ਨਾ ਵੀ ਕਿਸ ਨੂੰ ਕਿਵੇਂ ਬੋਲਣਾ। ਉਹ ਬੰਦੇ ਇਹ ਛੋਟੀ ਛੋਟੀ ਗੱਲਾਂ 'ਤੇ ਲੜ ਰਹੇ ਨੇ, ਕਿਉਂ? ਇਹੋ ਜਿਹਾ ਕਾਰਨ, ਇਹਦਾ ਕੀ ਕਾਰਨ ਆ ਤੇਰੇ ਅੰਦਰ ਦਾ?
ਕਾਰਨ ਤਾਂ ਯਾਰ ਸਿੱਧੀ ਆ ਪ੍ਰਭੂ ਸੱਤਾ, ਆਪਾਂ ਨੂੰ ਵੀ ਪਤਾ ਹੋਣਾ, ਜਿਵੇਂ ਵੀ ਇਹਨਾਂ ਦਾ ਲੈਵਲ ਜਿਹਾ ਡਾਊਨ ਜਾ ਰਿਹਾ ਨਾ, ਕਿਤੇ ਨਾ ਕਿਤੇ ਇਹਨਾਂ ਨੂੰ ਐਂ ਆ ਵੀ ਜਿਹੜੀ ਇੱਕ ਸੁਪਰ ਪਾਵਰ ਹੈ ਨਾ ਅੱਜ ਦੇ ਟਾਈਮ ਦੀ, ਉਹ ਸਾਡੇ ਹੱਥੋਂ ਖਿਸਕ ਰਹੀ ਹੈ ਅਤੇ ਇਹ ਖਿਸਕ ਰਹੀ ਹੈ ਅਤੇ ਇਹਨਾਂ ਨੂੰ ਅੱਗੇ ਜਾ ਕੇ ਲੋੜ ਪੈਣੀ ਆ ਰਸ਼ੀਆ ਦੀ, ਕਿਉਂਕਿ ਇੱਧਰੋਂ ਜਿਹੜਾ ਚੀਨ ਹੈ, ਚੀਨ ਭਾਰੀ ਪੈ ਰਿਹਾ ਇਹਨਾਂ 'ਤੇ, ਕਿਉਂਕਿ ਚੀਨ ਨੇ ਜਿਹੜੇ ਆਲੇ ਦੁਆਲੇ ਮੁਲਕ ਨੇ ਇੰਡੀਆ ਨੂੰ ਛੱਡ ਕੇ ਹਲੇ, ਉਹਨਾਂ ਨਾਲ ਕਿਤੇ ਨਾ ਕਿਤੇ ਚੀਨ ਦੇ ਜਿਹੜੇ ਸਮਝੌਤੇ ਨੇ ਜਾਂ ਇਹਨਾਂ ਦੀ ਮਤਲਬ ਗੱਲਬਾਤ ਆ ਬਹੁਤ ਜ਼ਿਆਦਾ ਵੱਡੇ ਸਟਰੋਂਗ ਲੈਵਲ 'ਤੇ ਚੱਲ ਰਹੀ ਹੈਗੀ।
ਹਾਂ। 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 ਬਿਲਕੁਲ। ਹਾਂ। ਬਿਲਕੁਲ। ਹਾਂ। ਹਾਂ।
ਮਤਲਬ ਹੌਲੀ ਹੌਲੀ ਕਿਤੇ ਨਾ ਕਿਤੇ ਕੁਛ ਬ੍ਰਿਕਸ ਦੇ ਰੂਪ 'ਚ, ਉਹਦੇ ਵਿੱਚ ਤਾਂ ਇੰਡੀਆ ਵੀ ਇਨਵੋਲਵ ਹੈਗਾ ਗਾ।
ਮੇਨ ਹੈਗੀ ਬ੍ਰਿਕਸ ਕਾਰਨ।
ਬ੍ਰਿਕਸ ਦੇ ਵਿੱਚ ਮੇਨ ਕਾਰਨ ਹੀ ਬ੍ਰਿਕਸ ਹੈ ਨਾ।
ਹਾਂ।
ਹੁਣ ਬ੍ਰਿਕਸ ਦੇ ਵਿੱਚ ਜਿਵੇਂ ਇਹਨਾਂ ਨੇ ਆਪਦੀ ਕਰੰਸੀ ਚਲਾਉਣ ਨੂੰ ਕਿਹਾ ਸੀ ਅਤੇ ਉਦੋਂ ਬਾਅਦ ਟਰੰਪ ਨੇ ਲਿਖ ਕੇ ਪਾਇਆ ਸੀ, ਮੈਂ 100% ਟੈਰਿਫ ਲਾ ਦੂੰ ਤੁਹਾਡੇ 'ਤੇ, ਟੈਕਸ ਲਾ ਦੂੰਗਾ 100%, ਵੀ ਜੇ ਤੁਸੀਂ ਬ੍ਰਿਕਸ ਨੇ ਆਪਦੀ ਕਰੰਸੀ ਚਲਾਈ ਤਾਂ ਮੈਂ ਕਰ ਦੂੰ, ਵਾਹ ਕਰ ਦੂੰ।
ਹਾਂ। ਹਾਂ। ਹੂੰ।
ਕਿਤੇ ਨਾ ਕਿਤੇ ਇਹਨੂੰ ਪਤਾ ਹੈ ਵੀ ਜੇ ਅੱਜ ਮੈਂ ਰਸ਼ੀਆ ਨੂੰ ਨਾਲ ਜੋੜਦਾ, ਰਸ਼ੀਆ ਮੇਰੇ ਨਾਲ ਕਿਤੇ ਨਾ ਕਿਤੇ ਕਿਸੇ ਸਮਝੌਤੇ 'ਚ ਆਉਂਦਾ ਹੈਗਾ, ਤਾਂ ਕੱਲ੍ਹ ਨੂੰ ਮੈਂ ਆਹ ਵੱਡੇ ਜਿਹੜੀਆਂ ਕੰਟਰੀਆਂ ਮੇਰੇ 'ਤੇ ਕਾਬਜ਼ ਹੋ ਸਕਦੀਆਂ ਨੇਗੀਆਂ, ਜਿਹੜੀਆਂ ਇਕੱਠੇ ਹੋ ਰਹੀਆਂ ਨੇਗੀਆਂ, ਕਿਉਂਕਿ ਇੱਧਰੋਂ ਯੂਰਪੀਅਨ ਕੰਟਰੀਜ਼ ਵੀ ਕੁਛ ਕੁ ਨਾਲ ਆਉਣ ਲੱਗ ਗਈਆਂ, ਕਿਉਂਕਿ ਈਸਟ ਜਿਹੜੀਆਂ ਮਤਲਬ ਇੱਧਰ ਆਪਣਾ ਈਸਟ ਵਾਲੀਆਂ ਆਪਣਾ ਨੌਰਦਰਨ ਹੈ ਨਾ, ਨੌਰਦਰਨ ਕੰਟਰੀਜ਼ ਨੇਗੀਆਂ, ਨੌਰਦਰਨ ਤਾਂ ਪਰ ਉੱਪਰਲੀਆਂ ਆ ਗਈਆਂ, ਈਸਟ ਵਾਲੀਆਂ ਕੰਟਰੀਆਂ ਜਿਹੜੀਆਂ ਆਪਣੀਆਂ ਨੇ, ਉੱਪਰਲੀਆਂ ਤਹਿ ਵਾਲੀਆਂ ਕੰਟਰੀਜ਼ ਨਾ, ਇਹ ਇਕੱਠੀਆਂ ਹੋ ਰਹੀਆਂ ਨੇ।
ਹੂੰ। ਹਾਂ। ਹੂੰ। ਹੂੰ। ਬਿਲਕੁਲ। ਹਾਂ, ਨੋਰਦਰਨ ਕੰਟਰੀ ਹੋ ਗਿਆ। ਓਕੇ। ਹਾਂ, ਆਪਣਾ ਈਸਟਰਨ ਹੋ ਗਿਆ, ਹਾਂ।
ਜਿਵੇਂ ਸਾਊਥ ਅਫਰੀਕਾ ਵੀ ਵਿੱਚ ਇਨਵੋਲਵ ਹੋ ਰਹੀ ਹੈਗੀ, ਮਤਲਬ ਸਿੱਧੇ ਸਿੱਧੇ ਢੰਗ ਨਾਲ ਇਨਵੋਲਵ ਹੋ ਰਹੀ ਹੈ।
ਹੂੰ। ਹਾਂ। ਹਾਂ।
ਪਿੱਛੇ ਜੇ ਜਿਹੜੀ ਬ੍ਰਿਕਸ ਦਾ ਸਮਿਟ ਹੋਇਆ ਸੀਗਾ ਰਸ਼ੀਆ ਦੇ ਵਿੱਚ, ਉਹ ਬਹੁਤ ਵੱਡਾ ਹੋਇਆ ਸੀਗਾ।
ਹੂੰ। ਹੂੰ। ਹਾਂ।
ਉਹ ਰਸ਼ੀਆ ਦੇ ਨਾਲ ਸਮਝੌਤਾ ਤਾਂ ਕਰਨ ਨੂੰ ਫਿਰਦਾ ਹੈਗਾ ਅਮਰੀਕਾ ਵੀ, ਉਹਨੂੰ ਆਏਂ ਆ ਵੀ ਮੈਂ ਰਸ਼ੀਆ ਨੂੰ ਖਿੱਚ ਲੂੰਗਾ ਬ੍ਰਿਕਸ ਦੇ ਵਿੱਚੋਂ।
ਬਿਲਕੁਲ।
ਜੇ ਹੁਣ ਬ੍ਰਿਕਸ ਦੇ ਵਿੱਚੋਂ ਰਸ਼ੀਆ ਨਿਕਲ ਗਿਆ ਤਾਂ ਬਿਕਸ, ਇਕੱਲਾ ਬਿਕਸ ਰਹਿ ਜੂਗਾ।
ਹੂੰ। ਉਹ ਮਤਲਬ ਮੇਨ ਹੈਗੇ ਵਿਚਾਲੇ ਇੱਕ ਰਸ਼ੀਆ।
ਮਤਲਬ ਉਹ ਚੱਲ ਇਕੱਲਾ ਨਾਮ ਦਾ ਨਹੀਂ ਹੈਗਾ ਉਹ ਬਿਕਸ, ਅਸੀਂ ਤਾਂ ਕਿਹਾ ਵੀ ਜੇ ਰਸ਼ੀਆ ਬਾਹਰ ਨਿਕਲ ਗਿਆ ਅਤੇ ਹੁਣ ਰਸ਼ੀਆ ਵੱਡਾ ਸਰੋਤ ਹੈ ਇੱਕ ਇਹਨਾਂ ਦਾ।
ਹਾਂ। ਰਸ਼ੀਆ ਬਹੁਤ ਵੱਡਾ ਕਿਉਂਕਿ ਰਿਸੋਰਸਸ ਉਹਦੇ ਕੋਲ।
ਹਾਂ, ਜੇ ਉਹਨੂੰ ਲਾਲਚ ਕਿਹੜੀ ਚੀਜ਼ ਦਾ ਦਿੱਤਾ ਜਾਊਗਾ? ਨੈਟੋ, ਵੀ ਤੈਨੂੰ ਨੈਟੋ ਦਾ ਅਸੀਂ ਹਿੱਸਾ ਬਣਾ ਲਾਂਗੇ।
ਹਾਂ। ਹੂੰ। ਮੇਨ ਇਹ ਹੈ ਕਿ ਰਸ਼ੀਆ ਨਾ ਜੇ ਬਾਹਰ ਨਿਕਲੇ, ਕਿਉਂਕਿ ਇਹ ਨਹੀਂ ਹੈਗਾ ਬੰਦੇ ਦੀ ਸਿਰਫ ਇਕੋਨਮੀ ਇੱਕ ਕਿਸੇ ਦੇਸ਼ ਪਿੱਛੇ ਜਾਂ ਕਿਸੇ ਤਕੜੀ ਸਰਕਾਰ ਪਿੱਛੇ ਨਹੀਂ ਚੱਲਦੀ। ਮੇਨ ਹੈਗਾ ਰਸ਼ੀਆ ਕੋਲ ਲੈਂਡ ਕਿੰਨਾ, ਉਹਦੇ ਕੋਲ ਰਿਸੋਰਸਸ ਕਿੰਨੇ ਨੇ, ਤਾਂ ਉਹ ਕਿੰਨੇ ਵਰਲਡ ਨੂੰ ਡੋਮੀਨੇਟ ਕਰ ਸਕਦਾ।
ਹੂੰ। ਮਤਲਬ ਰਸ਼ੀਆ ਦਾ ਇੱਕ ਹਿੱਸਾ ਅਮਰੀਕਾ ਕੈਨੇਡਾ ਦੇ ਨਾਲ ਲੱਗਦਾ, ਮਤਲਬ ਐਡਾ ਕੁ ਵਿਸ਼ਾਲ ਆ, ਇੰਨਾ ਕੁ ਵੱਡਾ ਹੈਗਾ ਉਹ।
ਉਹ ਸਾਰੀ ਦੁਨੀਆ ਤੋਂ ਅਲੱਗ ਚੱਲ ਰਿਹਾ। ਹਾਂ। ਹਾਂ। ਬਿਲਕੁਲ। ਉਹੀ ਆ ਵੀ ਉਹ ਇੰਨਾ ਵੱਡਾ ਕਿ ਉਹਦੇ ਕੋਲ ਇੰਨੇ ਕੁ ਜ਼ਿਆਦਾ ਰਿਸੋਰਸਸ ਨੇ ਕਿ ਅੱਧੀ ਦੁਨੀਆ ਨੂੰ ਤਾਂ ਆਪਣਾ ਆਇਲ ਹੀ ਦੇ ਰਿਹਾ ਉਹ।
ਮਤਲਬ ਨਾਰਥ ਆਪਦੇ ਆਪ ਨੂੰ ਸਟਰੋਂਗ ਕਰ ਰਿਹਾ, ਕਹਿਣ ਦਾ ਭਾਵ ਇਹੀ ਹੈ।
ਬਿਲਕੁਲ। ਹੁਣ ਜੇ ਉਹਦੇ ਵਿੱਚ ਬ੍ਰਿਕਸ ਦੇ ਵਿੱਚ ਰਸ਼ੀਆ ਹੀ ਨਾ ਰਿਹਾ ਤਾਂ ਬ੍ਰਿਕਸ ਬਣ ਹੀ ਨਹੀਂ ਸਕਦਾ ਹੈਗਾ।
ਬਣ ਹੀ ਨਹੀਂ ਸਕਦਾ।
ਉਹ ਵਿਚਾਰਲੀ ਕੜੀ ਉਹ ਆ।
ਮਤਲਬ ਯਾਰ ਉਹ ਰੀੜ੍ਹ ਦੀ ਹੱਡੀ ਤੋੜਨ ਨੂੰ ਫਿਰਦੇ ਨੇ ਆਪਸ 'ਚ ਹਨਾ।
ਹਾਂ,
ਚਲੋ ਬਾਕੀ ਚਲੋ, ਮੈਨੂੰ ਤਾਂ ਐਂ ਲੱਗਦਾ ਜੇ ਬ੍ਰਿਕਸ ਬਣ ਜੇ ਚੰਗੀ ਗੱਲ ਆ। ਥੋੜ੍ਹਾ ਜਿਹਾ ਉੱਪਰੋਂ ਜਿਹੜੀ ਨੋਰਦਰਨ ਕੰਟਰੀ ਦੀ ਪ੍ਰਭੂ ਸੱਤਾ ਹੈ, ਥੋੜ੍ਹਾ ਜਿਹਾ ਪਾਵਰ ਸ਼ਿਫਟ ਹੋਣੀ ਚਾਹੀਦੀ ਹੈ ਅਤੇ ਹੋਊਗੀ ਵੀ।
ਬਿਲਕੁਲ। ਹਾਂ, ਮੈਂ
ਚੱਲ ਹੁਣ ਆਪਾਂ ਨੂੰ ਐਂ ਨਹੀਂ ਪਤਾ ਵੀ ਆਉਣ ਵਾਲੇ ਟਾਈਮ 'ਚ ਜੇ ਪਾਵਰ ਸ਼ਿਫਟ ਹੋ ਗਈ ਤਾਂ ਉਹਦੇ ਸਿੱਟੇ ਕੀ ਨਿਕਲਣਗੇ ਨਾ।
ਹੂੰ ਗੱਲ ਇਹ ਹੈ ਕਿ ਆਪਾਂ ਨਹੀਂ ਚਾਹੁੰਦੇ ਕਿ ਪਾਵਰ ਵੀ ਪ੍ਰੋਪਰ ਸ਼ਿਫਟ ਹੋਵੇ, ਵੰਡੀ ਰਹੇ ਸਾਰਿਆਂ ਪਾਸੇ।
ਹੂੰ
ਜੇ ਆਪਾਂ ਨੇ ਇਹ ਕਰਨਾ ਕਿ ਨੋਰਮਲ ਕੀ ਆ, ਹੁਣ ਤੱਕ ਵਰਲਡ ਵਾਰ 1 ਤੋਂ ਲੈ ਕੇ 2 ਤੋਂ ਲੈ ਕੇ US ਹੀ ਵਰਲਡ ਪਾਵਰ ਬਣਿਆ ਹੋਇਆ ਸੀ, ਉਹੀ ਡੋਮੀਨੇਟ ਕਰ ਰਿਹਾ ਸੀ। ਹੁਣ ਪੂਰਾ ਹੁਣ ਆਪਾਂ ਗੱਲ ਕਰੀਏ ਇੱਦੋਂ ਪਹਿਲਾਂ ਦੀ, ਚੱਲ ਹੁਣ ਤਾਂ ਚਾਈਨਾ ਉੱਪਰ ਆ ਰਿਹਾ, ਰਸ਼ੀਆ ਉੱਪਰ ਆ ਰਿਹਾ, ਜਿੰਨਾ ਚਿਰ US ਉੱਪਰ ਆ, ਹੋਰ ਕਿਸੇ ਨੂੰ ਅੱਗੇ ਨਹੀਂ ਆਉਣ ਦਿੰਦਾ ਹੈਗਾ। ਹੋਰ ਦੇਸ਼ਾਂ ਦੀਆਂ ਇਕੋਨਮੀਆਂ ਨੂੰ ਖਰਾਬ ਕਿਵੇਂ ਕਰਨਾ, ਉਹ US ਨੂੰ ਪਤਾ।
ਹੂੰ
ਇੰਡੀਆ ਦੇ ਵਿਰੁੱਧ ਪਾਕਿਸਤਾਨ, ਪਾਕਿਸਤਾਨ ਨੂੰ ਕੌਣ ਸਪਲਾਈ ਕਰਦਾ? ਉਹ ਵੀ US ਕਰਦਾ। ਠੀਕ ਆ, ਹੁਣ ਆਹ ਰਸ਼ੀਆ ਤੇ ਯੂਕਰੇਨ ਦੀ ਲੜਾਈ ਹੋਈ, ਉੱਥੇ ਕੌਣ ਸਪਲਾਈ ਕਰ ਰਿਹਾ ਸੀ? ਉੱਥੇ ਵੀ US ਕਰ ਰਿਹਾ ਸੀ। ਜਿੱਥੇ ਮਰਜ਼ੀ ਕਰ ਲਓ, ਉੱਥੇ US ਹੀ ਕਰ ਰਿਹਾ।
ਯਾਰ US ਨੂੰ ਨਾ ਇੰਨਾ ਪਤਾ ਵੀ ਕਿਹੜੀ ਕੰਟਰੀ ਦੇ ਵਿੱਚ ਜਿਹੜੇ ਛੋਟੇ ਛੋਟੇ ਗਰੁੱਪ ਨੇਗੇ, ਉਹ ਕਿਵੇਂ ਆਪਸ ਦੇ ਵਿੱਚ ਝਗੜਦੇ ਨੇ।
ਹੂੰ,
ਉਹਨਾਂ ਨੂੰ ਇੱਥੇ ਤੱਕ ਪਤਾ, ਜਾਟ ਅੰਦੋਲਨ ਜਿਹੜਾ ਹਰਿਆਣੇ 'ਚ ਹੋਇਆ ਸੀ, ਸਭ ਪਤਾ ਇਹਨਾਂ ਨੂੰ ਕਿਵੇਂ ਅਸੀਂ ਪੜ੍ਹਾਉਣਾ, ਕਿਵੇਂ ਅਸੀਂ ਉਹ ਚੀਜ਼ ਕਰਨੀ ਆ। ਉਹਨਾਂ ਨੂੰ ਇੱਥੇ ਤੱਕ ਆਪਾਂ ਕਹਿੰਦੇ ਵੀ ਉਹਨਾਂ ਨੂੰ ਨਹੀਂ ਪਤਾ, ਖਾਲਿਸਤਾਨ ਦਾ ਸਭ ਪਤਾ ਉਹਨਾਂ ਨੂੰ।
ਬਿਲਕੁਲ।
ਜੇ ਆਪਾਂ ਕਹਿੰਦੇ ਹਾਂ ਉਹਨੂੰ ਪੰਨੂ ਨੂੰ ਸਿਕਿਉਰਿਟੀ ਮਿਲਦੀ ਆ, ਉਹ ਚੀਜ਼ ਮਿਲਦੀ ਆ ਹੈ ਨਾ, ਬਾਰ ਬਾਰ ਮਤਲਬ ਉਹ ਨਿਕਲਦਾ ਉਹ ਚੀਜ਼ਾਂ ਤੋਂ ਨਿਕਲ, ਕਿਉਂਕਿ ਅਮਰੀਕਾ ਸਪੋਰਟ ਕਰ ਰਿਹਾ।
ਹੂੰ, ਉਸ
ਅਮਰੀਕਾ ਨੂੰ ਪਤਾ ਹੈ ਉਹ ਇੱਕ ਪਰਮਾਣੂ ਹਥਿਆਰ ਵਾਂਗੂ ਕੱਲ੍ਹ ਨੂੰ ਇੰਡੀਆ ਦੇ ਵਿਰੁੱਧ ਉਹ ਚੀਜ਼ ਨੂੰ ਵਰਤੂਗਾ, ਇੱਕ ਆਪਣੀਆਂ ਭਾਵਨਾਵਾਂ ਨੂੰ ਵਰਤੂਗਾ।
ਬਿਲਕੁਲ ਬਿਲਕੁਲ।
ਆਪਾਂ ਨੂੰ ਵੀ ਪਤਾ ਚੱਲ ਠੀਕ ਆ, ਆਪਾਂ ਇੱਕ ਆਈਡੀਓਲੋਜੀ ਨੂੰ ਇੱਕ ਮੰਨਦੇ ਹਾਂ, ਆਪਾਂ ਸੰਤ ਭਿੰਡਰਾਂ ਦੀ ਆਈਡੀਓਲੋਜੀ ਨੂੰ ਮੰਨਦੇ ਹਾਂ, ਬਹੁਤ ਵਧੀਆ ਆਈਡੀਓਲੋਜੀ ਸੀ, ਬਟ ਉਹ ਮੰਗਾਂ ਸੀਗੀਆਂ ਅਨੰਦਪੁਰ ਸਾਹਿਬ ਦੇ ਮਤੇ ਦੀਆਂ, ਠੀਕ ਹੈ, ਅਨੰਦਪੁਰ ਸਾਹਿਬ ਦੇ ਮਤੇ ਦੀਆਂ ਮੰਗਾਂ ਸੀ ਅਤੇ ਉਹਦੇ ਵਿੱਚ ਖਾਲਿਸਤਾਨ ਦਾ ਜ਼ਿਕਰ ਉਦੋਂ ਆਇਆ ਸੀ ਵੀ ਹਾਂ ਜੇ ਸਟੇਟ ਸਾਨੂੰ ਆਹ ਮੰਗਾਂ ਦੇਣ ਤੋਂ ਮੁੱਕਰਦੀ ਹੈ।
ਹੂੰ ਹੂੰ। ਹਾਂ
ਖੈਰ ਹੁਣ ਤੱਕ ਮੁੱਕਰੀ ਓ ਆ, ਕਿਉਂਕਿ ਹੁਣ ਚੱਲ 84 ਤੋਂ ਬਾਅਦ ਕਦੇ ਮੁੜ ਕੇ ਉਹ ਗੱਲ ਮੰਗਾਂ ਦੀ ਗੱਲ ਚੱਲੀ ਹੀ ਨਹੀਂ, ਕਿਉਂਕਿ ਆਪਾਂ ਨੂੰ ਹਰੀ ਕ੍ਰਾਂਤੀ ਆ ਗਈ ਹੈ ਨਾ, ਲੋਕਾਂ ਨੂੰ ਪੈਸਾ ਦੇਤਾ, ਉਹ ਚੀਜ਼ਾਂ 'ਚ ਆ ਗਿਆ, ਲੋਕਾਂ ਲਵੇ ਪੈਸਾ ਆ ਗਿਆ, ਕਹਿਣ ਦਾ ਭਾਵ ਕਿਤੇ ਨਾ ਕਿਤੇ ਉਹ ਚੀਜ਼ਾਂ ਹੋਈਆਂ ਹੈ ਨਾ।
ਹਾਂ। ਹੂੰ। ਹਾਂ। ਹੂੰ,
ਚੱਲ ਜੋ ਨੁਕਸਾਨ ਹੋਇਆ ਜੇ ਆਪਾਂ ਉਹਨੂੰ ਪਾਸੇ ਰੱਖ ਦਈਏ, ਮੁੜ ਕੇ ਉਹ ਚੀਜ਼ ਮੰਗਾਂ ਉੱਠੀਆਂ ਨਹੀਂ ਹੈ ਨਾ।
ਬਿਲਕੁਲ।
ਪਰ ਆਉਣ ਵਾਲੇ ਟਾਈਮ 'ਚ ਉੱਠ ਵੀ ਸਕਦੀਆਂ ਨੇ ਅਤੇ ਸਰਕਾਰਾਂ ਮੰਨ ਵੀ ਸਕਦੀਆਂ ਨੇ ਹੈ ਨਾ, ਕੁਛ ਕੁ ਹੱਦ ਤੱਕ ਸਰਕਾਰਾਂ ਮੰਨ ਸਕਦੀਆਂ ਨੇ ਨਾ ਮੰਗਾਂ।
ਹੂੰ,
ਹੁਣ ਜਦੋਂ ਮੰਗਾਂ ਹੀ ਨਹੀਂ ਉੱਠ ਰਹੀਆਂ ਤਾਂ ਉਹ ਜਿਹੜੀ ਇੱਕ ਉਹ ਆ ਉਹ ਬੇਬੁਨਿਆਦ ਹੁਣ ਦੇ ਟਾਈਮ ਬੇਬੁਨਿਆਦ ਆ।
ਬਿਲਕੁਲ ਬਿਲਕੁਲ।
ਮੈਂ ਅੱਜ ਦੀ ਗੱਲ ਕਹਿਣਾ, ਕੱਲ੍ਹ ਨੂੰ ਆਪਾਂ ਨੂੰ ਨਹੀਂ ਪਤਾ ਆਪਣੇ ਨਾਲ ਸਟੇਟ ਨੇ ਕਰਨਾ ਕੀ ਹੈ ਨਾ, ਕੁਛ ਨਹੀਂ ਪਤਾ, ਕਿਉਂਕਿ ਇੱਕ ਐਜ਼ ਏ ਸਿੱਖ ਹੈ ਨਾ, ਜੇ ਆਪਾਂ ਦੇਖੀਏ ਵੀ ਆਪਾਂ ਸੇਫ ਹਾਂ ਅਨਸੇਫ ਹਾਂ, ਉਹ ਚੀਜ਼ ਦਾ ਜਿਹੜਾ ਚੱਲ ਰਿਜ਼ਲਟ ਆ ਉਹ ਆਉਣ ਵਾਲੇ ਟਾਈਮ 'ਚ ਮਿਲੂਗਾ ਹੈ ਨਾ, ਵੀ ਅੱਗੇ ਜਿਹੜੀ ਸਟੇਟ ਆ ਉਹ ਆਪਣੇ ਨਾਲ ਵਿਵਹਾਰ ਕਿਹੋ ਜਿਹਾ ਕਰਦੀ ਹੈ ਨਾ, ਕਿਵੇਂ ਆਪਣੇ ਨਾਲ ਵਰਤਦੀ ਹੈਗੀ।
ਹਾਂ। ਹੂੰ, ਉਹੀ ਆ। ਹਾਂ।
ਪਰ ਜੇ ਆਪਾਂ ਅੱਜ ਦੇ ਟਾਈਮ ਦੇਖੀਏ, ਅੱਜ ਦੇ ਟਾਈਮ ਸਟੇਟ ਦੇ ਵਿਰੁੱਧ, ਜੋ ਆਪਣੀ ਕੰਟਰੀ ਦੇ ਵਿਰੁੱਧ ਹੋਰ ਜਿਹੜੀਆਂ ਕੰਟਰੀਆਂ ਨੇ ਵੱਡੀਆਂ, ਉਹ ਇੱਕ ਛੋਟੇ ਗਰੁੱਪਾਂ ਨੂੰ ਐਂ ਵਰਤ ਰਹੀਆਂ ਨੇਗੀਆਂ।
ਹੂੰ, ਬਿਲਕੁਲ।
ਲਾਰੈਂਸ ਬਿਸ਼ਨੋਈ ਆ, ਉਹਨੂੰ ਜਿਵੇਂ ਆਪਣੀ ਸਰਕਾਰ ਵਰਤ ਰਹੀ ਹੈ।
ਹੂੰ। ਉਹੀ ਆ। ਹਾਂ, ਉਹੀ ਆ, ਜਿਵੇਂ ਹੁਣ ਸਰਕਾਰ ਆ ਛੋਟੇ ਗਰੁੱਪਾਂ ਨੂੰ ਵਰਤ ਰਹੀ ਆ। ਹੁਣ ਲੋਕਲ ਚੱਲ ਇੰਡੀਆ ਲੈਵਲ 'ਤੇ ਨਾ ਲਾਓ, ਪੰਜਾਬ ਲੈਵਲ 'ਤੇ ਲਾ ਲਓ, ਆਪਾਂ ਨੂੰ ਪਤਾ ਹੀ ਆ ਹੈ ਨਾ, ਜਿਵੇਂ ਵੀ ਮੋਸਟਲੀ ਗੈਂਗਸਟਰ ਹੁੰਦੇ ਨੇ ਸਰਕਾਰਾਂ ਦੇ ਥੱਲੇ ਹੀ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਵੀ ਹਾਰੀ ਹੋਈ ਪਾਰਟੀ ਥੱਲੇ ਲਾ ਸਕਦੇ ਹਾਂ, ਕਈ ਵਾਰ ਜਿੱਤੀ ਹੋਈ ਪਾਰਟੀ ਥੱਲੇ ਚੱਲਦਾ ਹੀ ਆ।
ਹੂੰ। ਹਾਂ, ਉਹ ਐਵੇਂ ਆ ਨਾ ਰਣਵੀਰ, ਉਹ ਐਂ ਹੁੰਦਾ ਨਾ, ਉਹ ਚੱਲ ਆਪਾਂ ਕਹਿਣਾ ਵੀ ਸਟੇਟ ਕੁਛ ਵੀ ਨਹੀਂ ਹੈਗੀ, ਜੇ ਆਪਾਂ ਦੇਖੀਏ ਵੀ ਪੰਜਾਬ ਸਟੇਟ ਕੁਛ ਵੀ ਨਹੀਂ ਹੈਗੀ, ਜੇ ਆਪਾਂ ਵੱਡੇ ਵਰਲਡ ਪੱਧਰ 'ਤੇ ਦੇਖੀਏ ਹੈ ਨਾ।
ਹਾਂ। ਹੂੰ।
ਪਰ ਜਦੋਂ ਇੱਕ ਸਟੇਟ ਦੇ ਵਿੱਚ ਕੋਈ ਗੜਬੜ ਹੁੰਦੀ ਹੈ ਨਾ, ਉਹ ਗੜਬੜ ਇੰਟਰਨੈਸ਼ਨਲ ਮੀਡੀਆ ਦੇ ਕਵਰੇਜ 'ਚ ਆਉਂਦੀ ਆ, ਠੀਕ ਹੈ।
ਹਾਂ। ਆਉਂਦੀ ਹੀ ਆਉਂਦੀ ਆ। ਹੂੰ।
ਉਹ ਜਦੋਂ ਕਵਰੇਜ 'ਚ ਆਉਂਦੀ ਹੈਗੀ, ਉਹ ਕਿਤੇ ਨਾ ਕਿਤੇ ਜਿਹੜੀ ਦੇਸ਼ ਦੀ ਇਮੇਜ ਆ, ਉਹ ਤੋਂ ਸ਼ੱਕ ਦੇ ਆਧਾਰ 'ਚ ਖੜ੍ਹਾ ਕਰ ਦਿੰਦੀ ਹੈਗੀ।
ਹੂੰ।
ਹੁਣ ਗਾਜ਼ਾ ਸਟ੍ਰਾਈਪ ਆ, ਗਾਜ਼ਾ ਕਿੰਨਾ ਕੁ ਆ, ਠੀਕ ਆ।
ਬਿਲਕੁਲ। ਹਾਂ। ਹਾਂ। ਹੂੰ।
ਗਾਜ਼ਾ ਕੋਈ ਖਾਸ ਤਾਂ ਹੈ ਨਹੀਂ, ਕੁਛ ਕੁ ਪੀਪਲ ਨੇ ਹੈ ਨਾ, ਪਰ ਉਹ ਗਾਜ਼ਾ ਨੇ ਇਜ਼ਰਾਈਲ ਦੀ ਇਮੇਜ ਕਿੱਡੀ ਭੱਦੀ ਕੀਤੀ ਆ।
ਨਾ। ਹੂੰ। ਹਾਂ।
ਹਾਲਾਂਕਿ ਚੱਲ ਆਪਣੀ ਨਿਗਾਹ 'ਚ ਪਹਿਲੀ ਇਜ਼ਰਾਈਲ ਕੋਈ ਬਾਹਲੀ ਵਧੀਆ ਕੰਟਰੀ ਹੈ ਨਹੀਂ, ਪਰ ਕਿਤੇ ਨਾ ਕਿਤੇ ਉਹ ਇੱਕ ਸਮਾਲ ਗਰੁੱਪ ਨੇ ਇਫੈਕਟ ਤਾਂ ਵੱਡਾ ਕੀਤਾ ਹੈ ਨਾ।
ਹੂੰ। ਹਾਂ। ਹੂੰ।
ਕਿਉਂ ਅੱਜ ਟਰੰਪ ਵਰਗੇ ਨੂੰ ਸਪੈਸ਼ਲ AI video ਬਣਾ ਕੇ ਪਾਉਣੀ ਪੈ ਰਹੀ ਹੈ ਵੀ ਹਾਂ ਗਾਜ਼ਾ ਦੇ ਲੋਕਾਂ ਨੂੰ ਵੀ ਹੈ ਨਾ ਵੀ ਆਪਾਂ ਇੱਕ ਅੱਡ ਸੂਬਾ ਦੇ ਦਾਂਗੇ, ਵਧੀਆ ਉਹਨਾਂ ਨੂੰ ਲਾਈਫ ਸਟਾਈਲ ਦੇਵਾਂ ਅਤੇ ਗਾਜ਼ਾ ਦੇ ਵਿੱਚ 5 ਸਟਾਰ 7 ਸਟਾਰ ਹੋਟਲ ਬਣਾਵਾਂਗੇ ਆਪਾਂ, ਉਹ ਚੀਜ਼ ਬਣਨਗੇ।
ਟਰੰਪ ਸਰਕਾਰ। ਹਾਂ। ਹਾਂ। ਬਿਲਕੁਲ। ਹਾਂ।
ਅਤੇ ਨਾਂ ਉਹਨਾਂ ਦਾ ਚੱਲ ਆਪਦੇ ਨਾਂ 'ਤੇ ਰੱਖਤਾ ਟਰੰਪ, ਟਰੰਪ ਹੋਟਲ ਟਰੰਪ ਹੈ ਨਾ, ਹਰੇਕ ਚੀਜ਼ ਟਰੰਪ ਦੇ ਆਪਦਾ ਬੁੱਤ ਬਣਾ ਤਾ, ਉਹ ਚੀਜ਼ AI hotel ਦੇ ਵਿੱਚ ਹੈ ਨਾ, ਮਤਲਬ AI video ਦੇ ਵਿੱਚ ਜਿਹੜੀ ਮਤਲਬ ਆਰਟੀਫਿਸ਼ੀਅਲ ਜਾਣ ਕੇ ਕੰਪਿਊਟਰ ਨਾਲ ਜਨਰੇਟ ਕੀਤੀ ਵੀਡੀਓ ਆ ਉਹਦੇ ਵਿੱਚ, ਅਤੇ ਐਂ ਨਿਗਾਹ ਚੜ੍ਹਦਾ, ਸਮਾਲ ਗਰੁੱਪ ਵੱਡਾ ਇਫੈਕਟ ਮਾਰਦੇ ਨੇਗੇ ਕਿਤੇ ਨਾ ਕਿਤੇ।
ਟਰੰਪ ਸਰਕਾਰ ਦਾ ਪਤਾ ਨਹੀਂ ਕੀ ਲਿਖਿਆ। ਹਾਂ। ਹਾਂ। ਹੂੰ। ਹਾਂ। ਉਹੀ ਆ।
ਯਾਰ ਛੋਟੀਆਂ ਛੋਟੀਆਂ ਚੀਜ਼ਾਂ ਆਪਾਂ ਨੂੰ ਲੱਗਦਾ ਵੀ ਇਹ ਚੀਜ਼ਾਂ ਸਿੰਪਲ ਨੇ, ਪਰ ਸਰਕਾਰਾਂ ਵਾਸਤੇ ਤਾਂ ਇਹ ਬਹੁਤ ਵੱਡੀਆਂ ਗੱਲਾਂ ਨੇ ਯਾਰ।
ਹਾਂ। ਮੇਨ ਆਪਾਂ ਜਿਵੇਂ ਆਪਾਂ ਗੱਲ ਕਰ ਰਹੇ ਸੀ ਇਸ ਤੋਂ ਪਹਿਲਾਂ ਵੀ ਆਪਾਂ ਸਰਕਾਰ ਜਿਹੜੀ US ਆ, ਵਰਲਡ ਪਾਵਰ ਕਿਉਂ ਨਹੀਂ ਬਣੀ ਰਹਿਣੀ ਚਾਹੀਦੀ, ਕਿਉਂਕਿ ਹੁਣ ਤੱਕ ਉਹ ਦੇਸ਼ ਕੋਲ ਹਰ ਇੱਕ ਜਿਹੜੇ ਛੋਟੇ ਮੋਟੇ ਦੇਸ਼ ਨੇ, ਛੋਟੇ ਮੋਟੇ ਕੀ ਵੱਡੇ ਦੇਸ਼, ਹਰੇਕ ਦੇਸ਼ ਦੀ ਨਾ ਦੁੱਖ ਦੀ ਰਗ ਉਹਨਾਂ ਨੂੰ ਪਤਾ।
ਹੂੰ। ਹੂੰ। ਹੂੰ।
ਉਹ ਉਹਨਾਂ ਨੇ ਬਸ ਉਹ ਪਲੋਸ ਪਲੋਸ ਕੇ ਰੱਖ ਲੈਣੇ, ਜਦੋਂ ਉਹਨਾਂ ਨੂੰ ਐਂ ਲੱਗਦਾ ਵੀ ਇੱਥੇ ਦਾਅ ਚਲਾਉਣਾ, ਉਦੋਂ ਚਲਾਉਂਦੇ ਨੇ।
ਬਿਲਕੁਲ।
ਜਿਹੜੀ ਵੀ ਹੁਣ ਤੱਕ ਲੜਾਈ ਹੋਈ ਆ, ਉਹਦੇ ਵਿੱਚ ਹਰ ਕਿਸੇ ਨੂੰ US ਨੇ ਸਪਲਾਈ ਕੀਤਾ ਹਥਿਆਰ ਅਤੇ ਪੈਸਾ।
ਹੁਣ ਅਫਗਾਨਿਸਤਾਨ ਆ, ਅਫਗਾਨਿਸਤਾਨ ਦੇ ਵਿੱਚ ਉਹਨਾਂ ਨੇ ਮਤਲਬ ਉਦੋਂ ਕਿੰਨਾ ਟਾਈਮ ਇਨਵੋਲਵਮੈਂਟ ਰਹੀ ਹੈ, ਕਿੰਨੇ ਸਾਲ ਉਹਨਾਂ ਦੀ ਮਿਲਟਰੀ ਉੱਥੇ ਰਹੀ ਹੈ ਨਾ, ਅਤੇ ਉੱਥੇ ਉਹਨਾਂ ਨੇ ਸ਼ਾਂਤੀ ਹੋਣ ਨਹੀਂ ਦਿੱਤੀ।
ਹੂੰ।
ਹੁਣ ਤਾਲਿਬਾਨ ਦੀ ਸਰਕਾਰ ਉੱਥੇ ਬਹੁਤ ਸੋਹਣੀ ਚੱਲ ਰਹੀ ਹੈ ਨਾ, ਜਦੋਂ ਉਹਨਾਂ ਨੇ ਬੈਕ ਕੀਤੀ ਆਪਦੀ ਮਿਲਟਰੀ।
ਹਾਂ। ਬਹੁਤ ਸੋਹਣੀ ਚੱਲ ਰਹੀ ਹੈ। ਬਿਲਕੁਲ।
ਪਰ ਉਹਨਾਂ ਦਾ ਮੇਨ ਕਾਰਨ ਇੱਕ ਤਾਂ ਰਹਿਣ ਦਾ ਉੱਥੇ ਇਹ ਸੀਗਾ ਵੀ ਇੱਕ ਤਾਂ ਉਹਨਾਂ 'ਚ ਜਿਹੜੀ ਮਤਲਬ ਔਰ ਆਪਣਾ ISI ਨਾਲ ਸੀ ਨਾ ਇਹਨਾਂ ਦਾ ਉਦੋਂ ਟਾਕਰਾ, ਅਤੇ ਨਾ ਇੱਕ ਤਾਂ ਤਾਲਿਬਾਨ ਨਾਲ ਸੀਗਾ ਅਤੇ ਇੱਕ ਹੋਰ ਗਰੁੱਪ ਸੀਗਾ ਯਾਰ, ਮੈਨੂੰ ਨਾਮ ਨਹੀਂ, ਅਲਕਾਇਦਾ।
ਹੂੰ। ਹਾਂ ਹਾਂ। ਉਹਦੇ ਨਾਲ ਤਾਲਿਬਾਨ ਨਾਲ ਸੀ, ਤਾਲਿਬਾਨ ਨਾਲ। ਅਲਕਾਇਦਾ, ਹਾਂ।
ਅਲਕਾਇਦਾ ਅਤੇ ਤਾਲਿਬਾਨ ਨਾਲ ਸੀ ਇਹਨਾਂ ਦਾ ਉਹ ਵੀ ਚੱਲ ਅਸੀਂ ਉੱਥੇ ਸ਼ਾਂਤੀ ਨਹੀਂ ਹੈਗੀ, ਐਵੇਂ ਨਹੀਂ ਹੈਗਾ।
ਹੂੰ। ਹੂੰ।
ਬਟ ਉਹਨਾਂ ਦਾ ਮੇਨ ਕਾਰਨ ਉੱਥੇ ਰਹਿਣ ਦਾ ਇਹ ਵੀ ਸੀ ਵੀ ਉਹ ਜਿਹੜੇ ਖਾੜੀ ਮੁਲਕ ਨੇ, ਜਿਹੜੇ ਆਪਣਾ ਮਿਡਲ ਈਸਟ ਆ, ਉੱਥੇ ਵੀ ਧਿਆਨ ਰੱਖਣਾ ਚਾਹੁੰਦੇ ਸੀ, ਉੱਥੇ ਵੀ ਚਾਹੁੰਦੇ ਸੀ ਵੀ ਸਾਡਾ ਕੁਛ ਨਾ ਕੁਛ ਉੱਥੇ ਰਹੇ, ਅਤੇ ਉਹ ਅਫਗਾਨਿਸਤਾਨ ਦੇ ਰੂਪ 'ਚ ਉੱਥੇ ਰਹੇ ਇੰਨਾ ਟਾਈਮ, ਉਹਨਾਂ ਨੂੰ ਪਤਾ ਲੱਗਦਾ ਰਹੇ ਵੀ ਉੱਥੇ ਚੱਲ ਕੀ ਰਿਹਾ, ਹਲਚਲ ਕੀ ਹੈ।
ਹਾਂ। ਹੂੰ। ਹਾਂ। ਬਿਲਕੁਲ। ਹੂੰ। ਹਾਂ।
ਨਹੀਂ ਇੰਨੀ ਦੂਰ ਬੈਠ ਕੇ ਉਹ ਚੀਜ਼ਾਂ ਹੈ ਨਾ, ਸਾਰਾ ਕੁਛ ਦੇਖਣਾ, ਉਹ ਚੀਜ਼ਾਂ ਔਖੀਆਂ ਸੀ।
ਬਿਲਕੁਲ।
ਆਪਦੀ ਉਹਨਾਂ ਨੇ ਯਾਰ ਇੰਟੈਲੀਜੈਂਸ ਕਿੰਨੀ ਸਟਰੋਂਗ ਕੀਤੀ ਹੈਗੀ ਨਾ ਇੰਨੇ ਸਾਲਾਂ 'ਚ, ਅਤੇ ਆਪਦੀ ਮਤਲਬ ਹਰੇਕ ਚੀਜ਼ ਮਿਲਟਰੀ ਕਿੰਨੀ ਸਟਰੋਂਗ ਕੀਤੀ ਹੈਗੀ।
ਹਾਂ ਹਾਂ ਹੂੰ ਹੂੰ
ਹੁਣ FBI ਹੋ ਗਿਆ ਅਤੇ ਹੋਰ ਉੱਥੇ ਜਿਹੜੀਆਂ ਮਤਲਬ ਹੈਗੀਆਂ ਨੇਗੀਆਂ ਲੋਕਲ ਲੈਵਲ ਦੀਆਂ ਏਜੰਸੀਜ਼, ਉਹ ਕਿੰਨੀਆਂ ਪਾਵਰਫੁੱਲ ਨੇਗੀਆਂ।
ਹੂੰ। ਉਹੀ ਆ ਵੀ ਇੰਟੈਲੀਜੈਂਸ ਤਾਂ ਹੀ ਹੋਈ ਆ ਨਾ, ਕਿਉਂਕਿ ਇੱਧਰ ਉਹਨਾਂ ਦਾ ਕੁਛ ਹੈ ਨਹੀਂ ਸੀ।
ਹੂੰ। ਇਹਨਾਂ ਨੇ ਓਬਾਮਾ ਫੜਿਆ ਨਾ, ਸੱਚ ਅਸਾਮਾ ਬਿਨ ਲਦੇਨ, ਓਬਾਮੇ ਨੇ ਲਦੇਨ ਫੜਿਆ ਅਤੇ ਉਹ 2011 'ਚ ਫੜਿਆ।
ਹੂੰ। ਉਸਾਮਾ ਬਿਨ ਲਾਦੇਨ ਫੜਿਆ ਸੀ, ਹਾਂ। ਹੂੰ ਹੂੰ।
ਹੁਣ ਫੜੇ ਤਾਂ ਬਹੁਤ ਨੇ, ਜੇ ਦੇਖਿਆ ਜਾਵੇ ਦੁਨੀਆ ਦੇ ਵਿੱਚ ਕਿੱਡੇ ਮਤਲਬ ਆਪਰੇਸ਼ਨ, ਸਰਚ ਆਪਰੇਸ਼ਨ ਹੋਏ ਨੇਗੇ ਅਤੇ ਉਹਨਾਂ ਨੇ ਕਿੱਡੇ ਕਿੱਡੇ ਮਤਲਬ ਚੱਲ ਅੱਤਵਾਦੀ ਹੈ ਨਾ, ਜੋ ਚਲੋ ਕਹਿ ਦਿੰਦੇ ਨੇਗੇ ਮਾਡਰਨ ਜ਼ਮਾਨੇ ਦੇ ਵਿੱਚ, ਹੁਣ ਖਾਨੀ ਹੈਗੇ ਸੀ ਖਾਨੀ ਨਾ ਉਹ ਤਾਂ ਚਲੋ ਰੱਬ ਜਾਣਦਾ ਜਾਂ ਉਹਨਾਂ ਦੇ ਲੋਕ ਜਾਣਦੇ ਨੇ।
ਹਾਂ ਹਾਂ। ਹੂੰ ਹੂੰ ਹੂੰ
ਅਤੇ ਮਤਲਬ ਕਿੰਨੇ ਆਪਰੇਸ਼ਨ ਕੀਤੇ ਨੇ, ਕਦੇ ਕਿਸੇ ਨੂੰ ਇੰਨਾ ਹੁਲਾਰਾ ਮਿਲਿਆ, ਕਿਸੇ ਨੂੰ ਇੰਨੀ ਫੂਕ ਮਿਲੀ ਹੈ?
ਹੂੰ। ਨਾ, ਬਿਲਕੁਲ ਵੀ ਨਹੀਂ।
ਕਿਉਂ ਉੱਥੇ ਇੱਕ ਇਹਨਾਂ ਨੇ ਆਪਣੀ ਇੰਟੈਲੀਜੈਂਸ ਦਿਖਾਈ ਹੈ ਵੀ ਸਾਡੀ ਇੰਟੈਲੀਜੈਂਸ ਕਿੰਨੀ ਸਟਰੋਂਗ ਆ, ਕਿਵੇਂ ਅਸੀਂ ਚੁੱਪ ਚਪੀਤੇ ਆਏ, ਸਾਡੇ ਜਹਾਜ਼ਾਂ ਨੇ ਆਵਾਜ਼ ਨਹੀਂ ਕੀਤੀ, ਪਾਕਿਸਤਾਨ ਦੇ ਵਿੱਚ ਐਂਟਰ ਹੋਏ, ਉੱਥੋਂ ਅਸੀਂ ਲੈ ਗਏ ਉਹ ਚੀਜ਼ ਕਰਕੇ ਤੜਕੇ ਨੂੰ ਪਾਕਿਸਤਾਨ ਸਰਕਾਰ ਮੁੱਕਰੀ, ਜਾਂ ਸਰਕਾਰ ਨੇ ਤਾਂ ਮੁੱਕਰਨਾ ਜਦੋਂ ਇੱਕ ਦੇਸ਼ ਦਾ ਵਾਂਟਡ ਹੋਵੇ ਨਾ, ਅਗਲਾ ਕੋਈ ਨਹੀਂ ਕਹਿੰਦਾ ਹੁੰਦਾ ਵੀ ਹਾਂ ਸਾਡੇ ਦੇਸ਼ 'ਚ ਹੈਗਾ ਸੀ, ਉਹ ਤਾਂ ਚੁੱਪ ਕਰ ਗਏ।
ਹਾਂ। ਹੂੰ। ਸਹੀ ਗੱਲ ਆ। ਹਾਂ ਹਾਂ। ਹੂੰ।
ਮਤਲਬ ਉਹਨਾਂ ਨੇ ਉਹ ਚੀਜ਼ ਦਿਖਾਈ ਹੈ ਵੀ ਅਸੀਂ ਕਿੰਨੇ ਪਾਵਰਫੁੱਲ ਹਾਂ।
ਹਾਂ।
ਉਦੋਂ ਮਤਲਬ ਉਹ ਦੁਨੀਆ ਸਾਹਮਣੇ ਐਵੇਂ ਪੇਸ਼ ਕੀਤੀ ਉਹ ਚੀਜ਼ ਹੈ ਨਾ। ਹੁਣ ਵੀ ਜੇ ਆਪਾਂ ਨਿਊਯਾਰਕ ਜਾਂਦੇ ਹੈਗੇ, ਉੱਥੇ ਸਪੈਸ਼ਲ ਉਹਨਾਂ ਨੇ ਮਿਊਜ਼ੀਅਮ ਬਣਾਇਆ ਹੋਇਆ ਇਹ ਚੀਜ਼ ਦਾ ਅਤੇ ਉੱਥੇ ਦਿਖਾਉਂਦੇ ਨੇਗੇ ਵੀ ਅਸੀਂ ਕਿਵੇਂ ਕੀਤਾ ਆਪਦੀ ਮਹਾਨਤਾ।
ਹੂੰ।
ਮਤਲਬ YouTube 'ਤੇ ਦੇਖ ਲਓ ਕਿੰਨੀ ਕਿਵੇਂ ਉਹਨਾਂ ਨੇ ਵੀਡੀਓ ਬਣਾ ਕੇ ਦੱਸੀ ਵੀ ਕਿਵੇਂ US ਨੇ ਆਹ ਚੀਜ਼ ਕੀਤੀ।
ਦਿਖਾਉਣੀ ਆ ਉਹਨਾਂ ਨੇ, ਹਾਂ। ਹੂੰ। ਹਾਂ
ਹਾਲਾਂਕਿ ਇੱਦੂ ਵੱਡੇ ਸਰਚ ਆਪਰੇਸ਼ਨ ਉਹਨੇ ਕੀਤੇ ਨੇ, ਇਜ਼ਰਾਈਲ ਵਾਲੇ ਨੇ, ਉਹਨਾਂ ਨੇ ਮੋਸਾਦ ਨੇ ਇੱਦੂ ਵੱਡੇ ਵੱਡੇ ਕੀਤੇ ਹੋਏ ਨੇ।
ਹਾਂ।
ਮਤਲਬ ਕਹਿਣ ਦਾ ਭਾਵ ਆਹੀ ਹੈਗਾ ਵੀ ਪਾਵਰ 'ਚ ਰਹਿਣ ਵਾਸਤੇ ਉਹਨਾਂ ਨੂੰ ਬਹੁਤ ਕੁਛ ਕਰਨਾ ਪੈਂਦਾ ਅਤੇ ਉਹ ਚੀਜ਼ ਕਰਦੇ ਨੇ ਦੁਨੀਆ ਦੀ ਨਿਗਾਹ 'ਚ ਚੜ੍ਹਨ ਵਾਸਤੇ।
ਬਿਲਕੁਲ ਬਿਲਕੁਲ। ਉਹਨਾਂ ਨੇ ਸੁਪੀਰੀਅਰ ਬਣ ਕੇ ਦਿਖਾਉਣਾ ਆ, ਚਾਹੇ ਸਪੇਸ ਮਿਸ਼ਨ ਲਾ ਲਓ, ਜੋ ਵੀ ਲਾ ਲਓ, ਉਹ ਬਸ ਇਹ ਹੋ ਜਾਂਦਾ।
ਹਾਂ, ਲੈ ਅੱਜ ਤੱਕ ਲਾ ਲਾ 50 ਸਾਲ ਹੋ ਗਏ ਚੰਦ 'ਤੇ ਗਏ ਨੂੰ ਉਹਨੂੰ, ਆਹ ਨੀਲ ਆਰਮਸਟਰੋਂਗ ਗਿਆ ਸੀ, ਹਾਂ ਨੀਲ ਆਰਮਸਟਰੋਂਗ, ਅਤੇ 50 ਸਾਲ ਹੋ ਗਏ।
ਹਾਂ ਹਾਂ ਹਾਂ। ਆਰਮਸਟਰੋਂਗ ਨੂੰ। ਹਾਂ ਹਾਂ।
ਹੁਣ 50 ਸਾਲ ਬਾਅਦ ਜਦੋਂ ਕਿ ਅੱਜ ਦੇ ਟਾਈਮ ਇੰਨਾ ਮਾਡਰਨ ਟੈਕਨੋਲੋਜੀ ਹੈ, ਅੱਜ ਤੱਕ ਕੋਈ ਗਿਆ ਹੀ ਨਹੀਂ, ਦੁਬਾਰੇ ਗਿਆ ਹੀ ਨਹੀਂ।
ਹੂੰ। ਦੁਬਾਰਾ ਨਹੀਂ ਗਿਆ ਹੈਗਾ, ਸਹੀ ਗੱਲ ਆ, ਹਾਂ।
ਉਹ ਵੀ ਸ਼ੱਕ ਦੇ ਘੇਰੇ 'ਚ ਇਹਨਾਂ ਦਾ ਵੀ ਕੋਈ ਚੰਦ 'ਤੇ ਗਿਆ ਵੀ ਅਸਲ 'ਚ ਕਿ ਨਾ, ਜਾਂ ਗੱਲਾਂ ਹੀ ਨੇ, ਜਾਂ ਇਹਨਾਂ ਨੇ ਕੋਈ ਆਪਦਾ ਨਾ ਸਪੈਸ਼ਲ ਸੈੱਟ ਬਣਾ ਕੇ ਚੰਦ ਦਾ ਉਹ ਸੀਨ ਫਿਲਮਾਇਆ ਗਿਆ ਹੋਵੇ ਵੀ ਹਾਂ ਹੈ ਨਾ, ਵੀ ਐਂ ਝੰਡਾ ਲਹਿਰਾਇਆ ਉਹਨੇ ਉਹ ਚੀਜ਼ ਕੀਤੀ।
ਜਾਂ ਫਿਰ ਗੱਲਾਂ ਹੀ ਨੇ। ਹਾਂ। <laughs> ਕਿਸੇ ਨੂੰ ਕੀ ਪਤਾ, ਕਿਸੇ ਨੂੰ ਕੀ ਪਤਾ, ਕਿਹੜਾ ਦੂਰਬੀਨ ਲਾਈ ਬੈਠੇ ਨੇ ਹੋਰ ਦੇਸ਼।
ਪਤਾ ਹੀ ਨਹੀਂ ਕਿਹੜਾ ਯਾਰ ਇਹਨਾਂ 'ਤੇ ਉਹ ਕਰ ਲੂਗਾ, ਕਿਹੜਾ ਇਹਨਾਂ ਦੀਆਂ ਫਾਈਲਾਂ ਖੋਲ੍ਹ ਲੂਗਾ।
ਹਾਂ ਹਾਂ।
ਚਲੋ, ਅਤੇ ਥਿਉਰੀਆਂ ਨੇ, ਕੌਂਸਪੀਰੇਸੀ ਥਿਉਰੀਜ਼ ਨੇ ਇਹ ਤਾਂ।
ਮਤਲਬ ਇਹ ਤਾਂ ਉਹੀ ਆ ਥਿਊਰੀਆਂ ਇਹਨਾਂ ਨੇ, ਕਨਸਪੀਰੇਸੀ ਥਿਊਰੀਆਂ ਬਣਾਉਣੀਆਂ ਹੁੰਦੀਆਂ ਨੇ, ਠੀਕ ਆ।
ਹਾਂ, ਚਲੋ ਅੱਜ ਵਾਸਤੇ ਇੰਨੀ।
ਹਾਂ।
ਜੇ ਸਾਡੀ ਵੀਡੀਓ ਇਨਫੋਰਮੇਟਿਵ ਲੱਗੀ ਅਤੇ ਤੁਸੀਂ ਚਾਹੁੰਦੇ ਹੋ ਅਸੀਂ ਆਉਣ ਵਾਲੇ ਟਾਈਮ 'ਚ ਇੱਦਾਂ ਹੀ ਵੀਡੀਓਜ਼ ਹੋਰ ਲੈ ਕੇ ਆਈਏ ਇਨਫੋਰਮੇਟਿਵ ਕਿਸੇ ਵੀ ਦੇਸ਼ ਦੇ ਆਧਾਰ 'ਤੇ, ਤਾਂ ਤੁਸੀਂ comment ਸੈਕਸ਼ਨ ਦੇ ਵਿੱਚ ਲਿਖੋ ਕਿਹਦੇ 'ਤੇ ਅਗਲੀ ਵੀਡੀਓ ਬਣਾਈਏ।
ਹੂੰ। ਬਿਲਕੁਲ।
ਅਤੇ ਜੇ ਤੁਹਾਨੂੰ ਸੱਚੀ ਵਧੀਆ ਲੱਗੀ ਵੀਡੀਓ ਤਾਂ comment ਦੇ ਵਿੱਚ ਕੋਈ ਨਾ ਕੋਈ ਹਾਰਟ ਜਾਂ ਲਾਈਕ ਜ਼ਰੂਰ ਟਾਈਪ ਕਰਿਓ, ਤਾਂ ਜੋ ਸਾਨੂੰ ਐਂ ਲੱਗੇ ਵੀ ਹਾਂ ਸਾਡੀ ਵੀਡੀਓ ਐਂਡ ਤੱਕ ਲੋਕਾਂ ਨੇ ਦੇਖੀ।
ਕੋਈ ਇਮੋਜੀ ਹੋਵੇ। ਹੂੰ। ਕੋਈ ਸੁਝਾਅ ਦੇਣਾ ਹੋਇਆ ਉਹ ਵੀ ਦੇ ਸਕਦੇ ਹੋ।
ਬਿਲਕੁਲ, ਹਾਂਜੀ ਹਾਂਜੀ
ਠੀਕ ਹੈ, ਅਤੇ ਬਹੁਤ ਬਹੁਤ ਧੰਨਵਾਦ ਹੈ ਨਾ ਜਿਨ੍ਹਾਂ ਨੇ ਇੱਥੇ ਤੱਕ ਵੀਡੀਓ ਦੇਖੀ, ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।